ਸ਼੍ਰੀ ਮੁਕਤਸਰ ਸਾਹਿਬ ਵਿਖੇ ਰੇਲਵੇ ਲਾਈਨ ਤੇ ਜਲਾਲਾਬਾਦ ਰੋਡ ਬੰਦ ਫਾਟਕ ਕੋਲ ਇੱਕ ਵਿਅਕਤੀ ਦੀ ਮੌਤ ਹੋਣ ਦਾ ਸਮਾਚਾਰ ਮਿਲਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉੱਥੋਂ ਦੀ ਲੇਬਰ ਨੇ ਦੱਸਿਆ ਕਿ ਇਹ ਓਵਰਡੋਜ਼ ਜ਼ਿਆਦਾ ਲੈਣ ਦੇ ਕਾਰਨ ਇਹਨੂੰ ਇਹ ਨਹੀਂ ਪਤਾ ਲੱਗਾ ਵੀ ਰੇਲ ਦੀ ਪਟੜੀ ਤੇ ਸੁੱਤਾ ਪਿਆ ਕਿ ਕਿੱਥੇ ਸੁੱਤਾ ਪਿਆ। ਦੂਸਰੇ ਆਦਮੀ ਨੇ ਇਹਦੀ ਇਨਸਾਨੀਅਤ ਨਾਤੇ ਜਾਨ ਬਚਾਉਂਦਿਆਂ ਐਕਸੀਡੈਂਟ ਵਿੱਚ ਆਪਣੀ ਲੱਤ ਤੁੜਾ ਲਈ ਅਤੇ ਉਸ ਨੂੰ ਸ੍ਰੀ ਮੁਕਤਸਰ ਸਾਹਿਬ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਤੁਸੀਂ ਦੇਖ ਰਹੇ ਹੋ K S K News Channel ਤੋਂ ਪੱਤਰਕਾਰ ਕੁਲਦੀਪ ਸਿੰਘ ਅਤੇ ਗੁਰਜੰਟ ਪੱਟੀ ਦੀ ਸ੍ਰੀ ਮੁਕਤਸਰ ਸਾਹਿਬ ਤੋਂ ਇਹ।
ਨਿਕਲੀ। ਉਹ ਤਾਂ ਪ- ਤੇ ਜਿਹੜੇ ਸਹੀ ਬੰਦੇ ਸੀ ਨੋਰਮਲ, ਉਹ ਤਾਂ ਭੱਜ ਕੇ ਖੜੇ ਹੋ ਗਏ ਤੇ ਜਿਹੜੇ ਸ਼ਰਾਬ ਪੀਤੀ ਸੀ ਉਹ ਸੁੱਤਿਆ ਪਿਆ ਸੀਗਾ, ਜ਼ਿਆਦਾ ਗੰਭੀਰ ਬੇਹੋਸ਼ ਸੀਗਾ ਤੇ ਮਤਲਬ ਕਿ ਜ਼ਿਆਦਾ ਡੋਬ ਡੋਈ ਨਸ਼ਾ ਕੀਤਾ ਹੋਇਆ ਸੀ ਉਹਨੇ, ਠੀਕ ਹੈ ਜੀ। ਤੇ ਉਹ ਦੂਸਰਾ ਬੁ- ਬੁੱਢਾ ਜਿਹਾ ਸੀਗਾ, ਉਹ ਉਹ ਖਿੱਚਣ ਲੱਗੇ ਨਾ ਉਹਨੂੰ ਜੀ, ਤੇ ਉਹ ਤਾਂ ਬੰਦਾ ਉਹ ਬਚਾਉਣ ਦੀ ਕੋਸ਼ਿਸ਼ ਕਰਨ ਲੱਗਿਆ ਤੇ ਉਹ ਤਾਂ ਬੁੱਢਾ ਜਿਹਾ ਸੀ, ਉਹ ਤਾਂ ਬਚ ਗਿਆ ਜੀ ਤੇ ਠੀਕ ਆ, ਤੇ ਦੂਸਰਾ ਸੀ ਉਹ ਵੱਢਿਆ ਗਿਆ ਤੇ ਬੁੱਢੇ ਦੀ ਵੀ ਫੇਟ ਵੱਜੀ, ਬੁੱਢਾ ਵੀ ਬੇਹੋਸ਼ ਹੋ ਗਿਆ।
ਕੀ ਨਾਮ ਕੀ ਇਹਨਾਂ ਦੇ?
ਉਹਦਾ ਨਾਂ ਤਾਂ ਇੱਕ ਤਾਂ ਨਾਮ ਮੋਗਲੀ ਹੈ ਜੀ, ਜਿਹੜਾ ਰਹਿੰਦਾ ਟਿੱਬੀ ਸਾਹਿਬ ਰੋਡ ਤੇ, ਜਿਹੜਾ ਵੱਢਿਆ ਗਿਆ।
ਹੂੰ।
ਠੀਕ ਆ, ਤੇ ਜਿਹਦੇ ਜਿਹਦੇ ਫੇਟ ਵੱਜੀ ਆ ਉਹਦਾ ਨਾਮ ਮੁੰਨਾ ਜੀ, ਉਹ ਰਹਿੰਦਾ ਮੋੜ ਰੋਡ ਸ਼ਿਵਾਜੀ ਨਗਰ ਬਸਤੀ ਸੱਤ ਨੰਬਰ ਗਲੀ 'ਚ।
ਦੂਜਾ ਸਹੀ ਆ?
ਹਾਂਜੀ।
ਦੂਜਾ ਸਹੀ ਆ?
ਦੂਸਰਾ ਦੂ- ਦੂਸਰਾ ਦੇ ਥੋੜੀ ਮੋਟੀ ਸੱਟ ਵੱਜੀ ਹੈ ਜੀ, ਉਹ ਗੰਭੀਰ ਮਤਲਬ ਕੀ ਹੈਗਾ ਹਸਪਤਾਲ 'ਚ ਗਿਆ ਹੋਇਆ।
ਇਹ ਕਦੋਂ ਕੁ ਦੀ ਗੱਲ ਆ?
ਇਹ ਘੱਟੋ ਘੱਟ ਅੱਧਾ ਘੰਟਾ ਘੰਟਾ ਹੋ ਗਿਆ ਜੀ।
ਟ੍ਰੇਨ ਕਿਹੜੀ ਸੀਗੀ?
ਇਹ ਟ੍ਰੇਨ ਜੀ ਦੋ ਡੱਬੇ ਵਾਲੀ ਦੋ ਡੱਬੇ ਵਾਲੀ ਟ੍ਰੇਨ ਸੀਗੀ ਤੇ ਅਫਸਰਾਂ ਦੀ ਟ੍ਰੇਨ ਸੀ, ਬਹੁਤ ਤੇਜ਼ ਸੀਗੀ, ਘੱਟੋ ਘੱਟ ਜ਼ਿਆਦਾ ਨਹੀਂ ਡੇਢ ਸੌ ਦੋ ਸੌ ਸਪੀਡ ਤੇ।
ਤੇ ਐਂ ਸੌ ਜਾਂਦੇ ਇੱਥੇ?
ਨਹੀਂ ਜੀ, ਇਹ ਨਾ ਜੀ ਇੱਥੇ ਸੌਂਦੇ ਨਹੀਂ ਜੀ, ਵੈਸੇ ਨਾ ਇਹ ਨਸ਼ਾ ਨੁਸ਼ਾ ਕਰਕੇ ਸੁੱਤੇ ਪਏ ਸੀ। ਜਿਹੜੇ ਦਿਹਾੜੀ ਹੁੰਦੇ ਨਾ ਉਹਨਾਂ ਦਾ ਵੀ ਕੰਮ ਖਰਾਬ ਕਰਦੇ ਆ, ਥਕਾਵਟ ਕਰਕੇ ਨਾ ਵੈਸੇ ਉਹ ਪੈ ਗਏ ਸੀ ਤੇ ਉਹਨੂੰ ਬਸ ਨੀਂਦ ਆ ਗਈ ਤੇ ਉਹ ਬੁੱਢਾ ਖਿੱਚਣ ਲੱਗਿਆ ਤੇ ਉਹ ਸੱਟ ਵੱ- ਵੱਢੇ ਗਈ ਉਹ, ਠੀਕ ਆ, ਤੇ ਦੂਸਰੇ ਦਾ ਕੰਮ ਵੀ ਖਰਾਬ ਕੀਤਾ ਇਹਨਾਂ ਨਸ਼ੇੜੀਆਂ ਦਾ, ਜਿਹੜੇ ਨਸ਼ੇੜੀ ਹੈਗੇ ਨਾ।
ਆ ਵਿਚਾਲੇ ਸੁੱਤਾ ਪਿਆ ਇੱਥੇ ਜਿਹੜਾ ਮਰਿਆ, ਜਦੋਂ ਖਿੱਚਣ ਲੱਗੇ ਦੀਆਂ ਲੱਤਾਂ ਆ ਗਈਆਂ ਤੇ ਬੁੜਾ ਡਿੱਗ ਪਿਆ ਪਾਸੇ, ਉਹ ਬਚ ਗਿਆ।
ਉੱਥੇ ਜਗੇ ਫੜ ਤੇ ਪਰਲੇ ਫੜ ਤੇ ਰੁਕੀ ਸੀ ਗੱਡੀ।
ਪਰਲੇ ਦੀ ਰੁਕਣੀ ਸੀ, ਇੱਥੇ ਰੁਕ ਕੇ ਤੇ ਉੱਡੇ ਨੇ ਗੱਡੀ।
ਜੀ, ਜਿਹੜਾ ਅੱਜ ਗੱਡੀ ਹੇਠਾਂ ਬੰਦੇ ਆਏ ਹੈਗੇ, ਕਿੰਨੇ ਬੰਦੇ ਆਏ ਹੈਗੇ, ਕੀ ਮਾਮਲਾ ਕੀ ਹੈਗਾ?
ਇਹ ਦੋ ਆ ਜੀ, ਇੱਕ ਜ਼ਖਮੀ ਆ ਤੇ ਇੱਕ ਦੀ ਮੌਕੇ ਤੇ ਡੈਥ ਹੋ
ਇਹ ਕਿੱਥੋਂ ਦੇ ਰਹਿਣ ਵਾਲੇ ਸੀਗੇ ਜੀ?
ਗਈ। ਇਹ ਵਾਸੀ ਮੁਕਤਸਰ ਦੇ ਹੀ।
ਤੇ ਕੀ ਕੰਮ ਕਾਰ ਕੀ ਕਰਦੇ ਸੀਗੇ ਜੀ?
ਇਹ ਮਿਹਨਤ ਮਜ਼ਦੂਰੀ ਕਰਦੇ।
ਅਹ ਨਾਮ ਨੂੰ ਪਤਾ ਲੱਗ ਗਿਆ ਪਤਾ ਜੀ ਇਹਨਾਂ ਦਾ?
ਇਹਨਾਂ ਦੇ ਤੋਂ ਦੱਸਦੇ ਵੀ ਇਹਨਾਂ ਦੇ ਵਾਪਸ ਆ ਰਹੇ ਆ ਇਹਨਾਂ ਦੇ। ਇੱਕ ਦੇ ਤਾਂ ਹੈਗੇ ਸੀ ਨਾਲ ਹੀ, ਉਹ ਤਾਂ ਹਸਪਤਾਲ ਲੈ ਗਏ।
ਇਹ ਘਟਨਾ ਹੋਈ ਕਿਵੇਂ ਹੈ ਜੀ?
ਇਹ ਅ- ਅਚਨਚੇਤ ਇੰਸਪੈਕਸ਼ਨ ਲਈ ਇਹਨੇ ਟ੍ਰੇਨ ਆਈ ਸੀਗੀ ਰੇਲਵੇ ਦੀ ਤੇ ਉਹਦੇ ਥੱਲੇ ਇਹਨਾਂ ਨੂੰ ਪਤਾ ਨਹੀਂ ਲੱਗਾ, ਪੁਲ ਥੱਲੇ ਇਹਨਾਂ ਨੇ ਕਿ ਆਪਣੀ ਮਿਹਨਤ ਮਜ਼ਦੂਰੀ ਲਈ ਖੜੇ ਸੀਗੇ, ਟ੍ਰੇਨ ਦਾ ਪਤਾ ਨਹੀਂ ਲੱਗਾ ਅਚਨਚੇਤ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਣਦੀ ਕਾਰਵਾਈ ਜੋ ਜੋ ਬਾਕੀ ਕ- ਪਰਿਵਾਰ ਆ ਰਹੇ ਇਹਨਾਂ ਨੇ ਜੋ ਬਿਆਨ ਲਿਖਾਉਣਗੇ ਉਸ ਹਿਸਾਬ ਨਾਲ ਕਰਾਂਗੇ।
ਇਕਬਾਲ ਜੀ।
ਹਾਂਜੀ, ਕੀ ਮੰਗ ਹੈ ਤੁਹਾਡੀ ਇੱਥੇ?
ਮੰਗ ਇਹ ਹੈ ਵੀ ਇੱਥੋਂ ਜਾਲ ਲੱਗ ਜਾਣਾ ਜਾਂ ਕੰਧਾਂ ਉੱਚੀਆਂ ਹੋ ਜਾਣ, ਕੋਈ ਬੰਦਾ ਇੱਥੋਂ ਦੀ ਆਵਾਜਾਈ ਨਾ ਕਰੇ, ਫਾਟਕ ਖੁੱਲੇ ਤੇ ਜਾਵੇ, ਕੋਈ ਮੋਟਰਸਾਈਕਲ ਆ ਭਾਵੇਂ ਕੁਛ ਵੀ ਹੈ, ਲਾਈਨਾਂ ਦੇ ਉੱਪਰ ਦੀ ਟੱਪਦੇ ਆ, ਉਹ ਗਲਤ ਹੋ ਜਾਂਦਾ ਕੰਮ। ਵੀ ਇੱਥੋਂ ਜਾਲ ਲੱਗਣ ਜਾਂ ਕੰਧਾਂ ਉੱਚੀਆਂ ਹੋਣ ਤਾਂ ਸਾਰੇ ਸੇਫਟੀ ਹੈ ਜੀ।